ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ, ਭਰਾਵਾਂ ਨੂੰ। ਇਹ ਜੋ ਵੈੜ ਬਾਰੇ ਤੁਹਾਨੂੰ ਇਨਫੋਰਮੇਸ਼ਨ ਦੇਣੀ ਆ, ਉਸ ਤੋਂ ਪਹਿਲਾਂ ਆਪਣਾ ਐਡਰੈਸ ਕਨਫਰਮ ਕਰਵਾ ਦਈਏ। ਆਪਣਾ ਐਡਰੈਸ ਹੈ ਜੀ ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ ਤੇ ਪਿੰਡ ਆਪਣਾ ਹੈਗਾ ਜੀ ਪੰਡੋਰੀ। ਇਹ ਵੀਡੀਓ ਵੀਡੀਓ 'ਚ ਆਪਾਂ ਇਸ ਦੀ ਡਿਟੇਲ ਦੇਣੀ ਆ ਵੈੜ ਦੀ। ਇਹ ਵੈੜ ਆ ਆਪਾਂ ਵੀਰ ਜੀ ਕਿਸੇ ਕੋਲੋਂ ਲਈ ਸੀ ਪਿੰਡੋਂ ਹੀ, ਉਸ ਵੀਰ ਨੇ ਵੀ ਕਿਸੇ ਕੋਲ ਲੈ ਕੇ ਆਂਦੀ ਸੀ। ਉਹਦੇ ਕੋ ਇਹ ਆਪਣੇ ਕੋਲ ਤੀਜੇ ਥਾਂ ਜਿਹੜੀ ਵੈੜ ਆ ਗਈ ਆ, ਤੇ ਪਿੱਛੇ ਵੀ ਦੋ ਥਾਵਾਂ ਜਿਨ੍ਹਾਂ ਵੀਰਾਂ ਕੋਲ ਆਈ ਉਹਨਾਂ ਵੀ ਪੂਰਾ ਜ਼ੋਰ ਲਾਇਆ, ਇਹ ਗੱਭਣ ਨਹੀਂ ਰਹੀ ਵੈੜ। ਤੇ ਆਪਾਂ ਵੀ ਚਲੋ ਕਾਫੀ ਜ਼ੋਰ ਲਾ ਕੇ ਵੇਖਿਆ ਸੀ ਤੇ ਇਹ ਵੈੜ ਜਿਹੜੀ ਗੱਭਣ ਨਹੀਂ ਰਹਿੰਦੀ। ਤੇ ਇਸੇ ਤਰ੍ਹਾਂ ਆਪਾਂ ਵੀਡੀਓ ਵੇਖੀ YouTube channel ਤੋਂ, ਵੀਰ ਮਾਸਟਰ ਢਿੱਲੋਂ ਨੇ ਇੱਕ ਵੀਡੀਓ ਪਾਈ, ਉਹਦੇ ਥਰੂ ਆਪਾਂ ਵੀਡੀਓ ਵੇਖੀ ਤੇ ਵੀਡੀਓ ਵੇਖ ਵੇਖਦਿਆਂ ਸਾਰ ਹੀ ਆਪਾਂ ਫਿਰ ਵੀਰ ਨੂੰ ਫੋਨ ਲਾਇਆ ਤੇ ਉਸੇ ਟਾਈਮ ਆਪਣੇ ਨਾਲ ਵੀਰ ਨੇ ਫੋਨ ਵੀ ਅਟੈਂਡ ਕੀਤਾ, ਗੱਲਬਾਤ ਕੀਤੀ ਤੇ ਵੀਰ ਨੇ ਫੋਨ ਪਹਿਲੇ ਫੋਨ 'ਤੇ ਆਪਾਂ ਨੂੰ ਗਰੰਟੀ ਦੇ ਦਿੱਤੀ ਸੀ ਵੀ ਸੌ ਪਰਸੈਂਟ ਵੀਰ ਜੀ ਗਰੰਟੀ ਆ ਵੀ ਗਾਂ ਤੁਹਾਡੀ ਗੱਭਣ ਰਹੂਗੀ ਰਹੂਗੀ। ਇਹ ਕਿਵੇਂ ਹੋ ਸਕਦਾ ਵੀ ਗਾਂ ਵੈੜ ਜੋ ਤੁਹਾਡੀ ਇਹ ਗੱਭਣ ਨਾ ਰਵੇ? ਸੋ ਜੋ ਪਹਿਲਾਂ ਦੀ ਗੱਲ ਕਰੀਏ ਤਾਂ ਜਿਸ ਵੀਰ ਕੋ ਇਹ ਮੈਂ ਲਈ ਸੀ ਵੈੜ, ਉਸ ਵੀਰ ਨੇ ਵੀ ਇਹਦਾ ਟਰੀਟਮੈਂਟ ਕਾਫੀ ਕੀਤਾ, ਦਵਾਈ ਦਵਾਈ ਭਰਾਈ। ਉਹ ਲੰਮਾ ਟਾਈਮ ਕਹਿੰਦਾ ਕਿ ਮੈਂ ਇਹਦਾ ਕਰਵਾਉਂਦਾ ਰਿਹਾ ਟਰੀਟਮੈਂਟ, ਇਲਾਜ ਜੋ ਵੀ, ਪਰ ਇਹ ਗੱਭਣ ਨਹੀਂ ਰਹੀ। ਉਹ ਵੀਰ ਨੇ ਜਿੱਥੋਂ ਲਿਆਂਦੀ ਸੀ, ਉਹ ਵੀਰ ਦੇ ਦੱਸਣ ਮੁਤਾਬਕ ਕਿ ਉਹ ਵੀਰ ਨੇ ਵੀ ਜਿੱਥੋਂ ਜਿਹਦੇ ਘਰੋਂ ਪਹਿਲਾਂ ਘਰੋਂ ਜਿਸ ਘਰੋਂ ਤੁਰੀ ਏ, ਉਹ ਘਰ ਵੀ ਵੀਰ ਜੀ ਵੀਰ ਨੇ ਉਹਨਾਂ ਵੀ ਬਹੁਤ ਇਹਦਾ ਇਲਾਜ ਕੀਤਾ, ਕਿਉਂਕਿ ਉਹ ਕਹਿੰਦਾ ਵੀ ਚੰਗੀ ਮਤਲਬ ਕਿ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਚੰਗਾ ਸੀ ਤੇ ਉੱਥੇ ਵੀ ਉਹਨਾਂ ਕੋਲੋਂ ਵੀ ਇਹ ਮਤਲਬ ਕਿ ਗੱਭਣ ਨਹੀਂ ਰਹੀ। ਦੋ ਥਾਵਾਂ ਪਿੱਛੇ ਇਲਾਜ ਕਰਤਾ। ਉਸ ਤੋਂ ਬਾਅਦ ਮੈਂ ਵੀ ਇਸ ਦਾ ਬੜਾ ਜ਼ੋਰ ਲਾਇਆ ਤੇ ਤਿੰਨ ਚਾਰ ਦਵਾਈਆਂ ਭਰਾ ਕੇ ਵੇਖ ਲਈਆਂ, ਟੀਕੇ ਭਰਾ ਕੇ ਵੇਖ ਲਏ ਤੇ ਬਾਅਦ ਵਿੱਚ ਤਾਂ ਡਾਕਟਰ ਵੀ ਸਾਨੂੰ ਕਹਿਣ ਲੱਗ ਗਿਆ ਕਿ ਮੈਨੂੰ ਆਂਦਾ ਵੀ ਲੱਗਦਾ ਵੀ ਇਹਨੇ ਵੀ ਗਾਂ ਨੇ ਨਹੀਂ ਖਲੋਣਾ ਨਹੀਂ ਆ, ਵੀ ਇਹ ਖਰਾਬ ਆ, ਜ਼ਿਆਦਾ ਖਰਾਬ ਆ ਗਾਂ, ਵੀ ਇਹਨੇ ਨਹੀਂ ਖਲੋਣਾ। ਫਿਰ ਉਸ ਦੇ ਮੁਤਾਬਕ ਆਪਾਂ ਢਿੱਲੋਂ ਵੀਰ ਨਾਲ ਸੰਪਰਕ ਹੋਇਆ ਤੇ ਵੀਰ ਨੇ ਜਿੱਦਾਂ ਪਹਿਲਾਂ ਦੱਸਿਆ ਤੁਹਾਨੂੰ ਕਿ ਵੀਰ ਨੇ ਉੱਦਣ ਹੀ ਗਰੰਟੀ ਦੇ ਦਿੱਤੀ ਵੀ ਗਾਂ ਖਲੋਊਗੀ। ਫਿਰ ਜਿੱਦਾਂ ਵੀ ਢਿੱਲੋਂ ਵੀਰ ਨੇ ਕਿਹਾ ਆਪਾਂ ਉਸ ਤਰ੍ਹਾਂ ਇਹਦਾ ਇਲਾਜ ਕੀਤਾ ਤੇ ਹੁਣ ਬੜੀ ਖੁਸ਼ੀ ਦੀ ਗੱਲ ਆ, ਇਹ ਗਾਂ ਆਪਣੀ ਕੱਲ੍ਹ ਚੈੱਕ ਪਾਸ ਕਰਾਈ ਆਪਾਂ ਕਿ ਢਾਈਆਂ ਮਹੀਨਿਆਂ ਦੀ ਚੈੱਕ ਪਾਸ ਹੈ, ਗੱਭਣ ਹੋ ਚੁੱਕੀ ਹੈ ਗਾਂ। ਸੋ ਇਸ ਦਾ ਬਾਕੀ ਇਹ ਜੋ ਢਿੱਲੋਂ ਵੀਰ ਦਾ ਜੋ ਵੀ ਇਹਨਾਂ ਦੱਸਿਆ ਉਹਦੇ ਮੁਤਾਬਕ ਆਪਾਂ ਇਹਦਾ ਇਲਾਜ ਕੀਤਾ ਤੇ ਗਾਂ ਆਪਣੀ ਗੱਭਣ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਸਟਰ ਢਿੱਲੋਂ ਵੀਰ ਦਾ। ਬਾਕੀ ਵੀਰ ਦਾ ਸੁਭਾਅ ਵੀ ਬਹੁਤ ਵਧੀਆ, ਜਦੋਂ ਮਰਜ਼ੀ ਐਨੀ ਟਾਈਮ ਜਦੋਂ ਮਰਜ਼ੀ ਫੋਨ ਲਾਓ ਢਿੱਲੋਂ ਵੀਰ ਨੂੰ, ਉਸੇ ਵੇਲੇ ਫੋਨ ਅਟੈਂਡ ਕਰਦਾ। ਜੇ ਨਹੀਂ ਅਟੈਂਡ ਕੀਤਾ ਗਿਆ ਤਾਂ ਉਸ ਤੋਂ ਬਾਅਦ ਬੈਕ ਕਾਲ ਕਰਦਾ, ਵੀ ਆਪਣੀ ਗੱਲ ਵੀ ਵਧੀਆ ਐ ਕਲੀਅਰ ਚੰਗੀ ਤਰ੍ਹਾਂ ਸੁਣਦਾ, ਟਾਈਮ 'ਚੋਂ ਟਾਈਮ ਕੱਢ ਕੇ ਵੀ ਵੀਰ ਆਪਣਾ ਨਾਲ ਸਾਰੀ ਗੱਲਬਾਤ ਕਰਦਾ। ਬਾਕੀ ਉਸ ਤੋਂ ਪਹਿਲਾਂ ਮੇਰਾ ਤਾਂ ਇਰਾਦਾ ਹੋ ਗਿਆ ਸੀ ਕਿ ਇਸ ਨੂੰ ਕਿਸੇ ਗਊਸ਼ਾਲਾ ਛੱਡ ਆਈਏ, ਵੀ ਜਿੱਦਾਂ ਡਾਕਟਰ ਵੀ ਮੈਨੂੰ ਕਹਿ ਤਾ ਵੀ ਨਹੀਂ ਲੱਗਦਾ ਵੀ ਗਾਂ ਖਰਾਬ ਆ। ਮੇਰਾ ਮਨ ਬਣ ਗਿਆ ਵੀ ਆਪਾਂ ਵੀ ਛੱਡਣੀ ਕਿਉਂ ਆ, ਸੜਕ 'ਤੇ ਕਿਤੇ ਛੱਡ ਕੇ ਆਵਾਂਗੇ ਤੇ ਉਹ ਕੰਮ ਚੰਗਾ ਨਹੀਂ ਆ, ਆਪਾਂ ਚਲੋ ਗਊਸ਼ਾਲਾ 'ਚ ਇਹਨੂੰ ਛੱਡ ਆਉਣੇ ਆ। ਅਤੇ ਫਿਰ ਆਪਾਂ ਸੋਚਿਆ ਵੀ ਚੱਲ ਇੱਕ ਮੌਕਾ ਆਪਾਂ ਢਿੱਲੋਂ ਵੀਰ ਨੂੰ ਦੇਣਾ ਚਾਹੀਦਾ ਵਾ। ਜੇ ਆਪਾਂ ਇੰਨੇ ਡਾਕਟਰ ਕਿੰਨੇ ਟੀਕੇ ਭਰਾ ਭਰਾ, ਮੈਂ ਤਾਂ ਟੀਕੇ ਭਰਾ ਭਰਾ ਕੇ ਨੂੰ ਅੱਕ ਗਿਆ, ਅਤੇ ਦਵਾਈਆਂ ਭਰਾ ਭਰਾ ਐਰਾ ਵਗੈਰਾ ਬੜੀਆਂ ਦਵਾਈਆਂ ਬਦਲ ਬਦਲ ਕੇ ਵੀ ਭਰਾ ਕੇ ਵੇਖ ਲਈਆਂ, ਲੇਕਿਨ ਇਹ ਕਿਸੇ ਸੂਤਰ ਨਹੀਂ ਆਈ। ਬਾਕੀ ਇੱਕ ਗੱਲ ਹੋਰ ਆ ਕਿ ਮੰਨ ਲਓ ਵੀ ਇਹ ਆਪਣੀ ਵਹਿੜ ਆ, ਮੰਨ ਲਓ ਢਾਈਆਂ ਮਹੀਨਿਆਂ ਦੀ ਗੱਭਣ ਆ, ਕਜਾ ਆਪਾਂ ਨੂੰ ਫ੍ਰੀ 'ਚ ਛੱਡਣਾ ਸੀ, ਇਸ ਦਾ ਆਪਾਂ ਆਪਾਂ ਲਿਆ ਕੇ ਗਊਸ਼ਾਲਾ 'ਚ ਦੇ ਕੇ ਆਉਂਦੇ ਜਾਂ ਇੱਥੇ ਛੱਡਦੇ ਹੈ ਨਾ, ਅਤੇ ਉਹ ਕੰਮ ਆਪਣੇ ਵਾਸਤੇ ਵੀ ਚੰਗਾ ਚੱਲ ਨਹੀਂ ਸੀ ਹੈ ਨਾ। ਪਰ ਇਸ ਗੱਲ ਦਾ ਕ੍ਰੈਡਿਟ ਵੀ ਢਿੱਲੋਂ ਸਾਹਿਬ ਨੂੰ ਜਾਂਦਾ ਵੀ ਇਹਨਾਂ ਪਤਾ ਨਹੀਂ ਕਿੰਨੀਆਂ ਗਾਵਾਂ ਦੀ ਜਾਨ ਵੀ ਬਚਾ ਰਹੇ ਆ। ਹੁਣ ਆਪਾਂ ਵੇਖਦੇ ਹਾਂ ਵੀ ਆਪਣੀਆਂ ਨਹੀਂ ਤਾਂ ਇਹੋ ਜਿਹੀਆਂ ਵਹਿੜਾਂ ਕਿੰਨੀਆਂ ਸੜਕਾਂ 'ਤੇ ਤੁਰੀਆਂ ਫਿਰਦੀਆਂ, ਨਹੀਂ ਬਣਦੀਆਂ, ਆਸ ਹੁੰਦੀਆਂ ਅਤੇ ਤਾਂ ਹੀ ਕੋਈ ਛੱਡਦਾ ਨਾ। ਇਸ ਕਰਕੇ ਢਿੱਲੋਂ ਵੀਰ ਨੂੰ ਚਲੋ ਹੁਣ ਆਪਣੀ ਸੱਠ ਸੱਤਰ ਹਜ਼ਾਰ ਰੁਪਈਏ ਦੀ ਗਾਂ ਢਿੱਲੋਂ ਨੇ ਬਣਾਤੀ ਹੈ, ਘੱਟ ਤੋਂ ਘੱਟ ਹੀ ਗਿਣੀਏ ਅਤੇ ਜਿੱਦਾਂ ਕੱਦ ਕਾਠ ਆ ਵਹਿੜ ਦਾ, ਅਤੇ ਸੱਠ ਸੱਤਰ ਹਜ਼ਾਰ ਦੀ ਤਾਂ ਨੋਰਮਲ ਹੀ ਆ ਇਹ। ਹਾਲੇ ਕਿ ਚਾਰ ਚਾਰ ਤੋਂ ਛੇ ਦੰਦ ਹੋਊਗੀ, ਚਾਰ ਦੰਦ ਚਾਹੇ ਛੇ ਦੰਦ ਹੋਊਗੀ। ਅਤੇ ਜੇ ਮੰਨ ਲਓ ਉਹ ਗੱਲ ਦਾ ਵੀ ਢਿੱਲੋਂ ਸਾਹਿਬ ਨੂੰ ਮਤਲਬ ਕਿ ਬਹੁਤ ਧੰਨਵਾਦ ਉਹਦਾ ਵੀ ਬਹੁਤ ਤਗੜਾ ਪੁੰਨ ਦਾ ਵੀਰ ਕੰਮ ਕਰ ਰਿਹਾ, ਵੀ ਇਹਨਾਂ ਦੀ ਜਾਨ ਵੀ ਬਚਾ ਰਿਹਾ। ਇੱਕ ਤਾਂ ਹੈਗਾ ਨਾ ਵੀ ਮੰਨ ਲਓ ਇਹਨਾਂ ਨੂੰ ਗੱਭਣ ਖਿਲਾਰਦਾ, ਜੇ ਗੱਭਣ ਨਹੀਂ ਹੁੰਦੀਆਂ ਅਤੇ ਕੋਈ ਲੋਕਾਂ ਆਪਾਂ ਵੇਹਣੇ ਆ, ਕੋਈ ਜਿਨ੍ਹਾਂ ਦੀਆਂ ਫਸਲਾਂ ਖਰਾਬ ਕਰਦੀਆਂ ਇਹ ਉਹ ਕੋਈ ਵੇਂਹਦਾ ਨਹੀਂ। ਕਈ ਵਾਰ ਆਪਾਂ ਵੇਹਣੇ ਕੋਈ ਕੰਨ 'ਤੇ ਮਾਰਦਾ, ਕੋਈ ਤਿੱਖਾ ਕੋਈ ਦਾਤਰ ਮਾਰ ਦਿੰਦਾ, ਕੋਈ ਕਿਰਪਾਨ ਮਾਰ ਦਿੰਦਾ, ਕੋਈ ਵਿਚਾਰੀਆਂ ਲਹੂ ਲੁਹਾਨ ਹੋਈਆਂ। ਉਹ ਗੱਲ ਦਾ ਵੀ ਢਿੱਲੋਂ ਸਾਹਿਬ ਨੂੰ ਬਹੁਤ ਜ਼ਿਆਦਾ ਜਿਹੜਾ ਨਾ ਕਿਸੇ ਟਾਈਮ 'ਤੇ ਮਤਲਬ ਕਿ ਚੰਗਾ ਮਤਲਬ ਪ੍ਰਭਾਵ ਪਊਗਾ, ਇਸ ਗੱਲ ਦਾ ਪੁੰਨ ਲੱਗੂਗਾ ਕਿ ਮਤਲਬ ਕਿ ਮਾਸਟਰ ਢਿੱਲੋਂ ਵੀਰ ਨੂੰ ਹੈ ਨਾ, ਕਿਉਂਕਿ ਵੀਰ ਇਹਨਾਂ ਨੂੰ ਡਾਂਗਾਂ ਤੋਂ ਵੀ ਬਚਾ ਰਿਹਾ ਵਹਿੜਾਂ ਨੂੰ, ਨਹੀਂ ਤਾਂ ਬਹੁਤ ਸੜਕਾਂ 'ਤੇ ਇਹੋ ਜਿਹੀਆਂ ਰੁਲਦੀਆਂ ਫਿਰਦੀਆਂ ਅੱਕ ਕੇ। ਨਹੀਂ ਯਾਰ ਹੋਰ ਕਰੇ ਵੀ ਕੋਈ ਕੀ, ਮਜਬੂਰ ਹੁੰਦਾ ਵਾ ਕੋਈ ਛੱਡਣ ਵਾਸਤੇ, ਜੀਅ ਤਾਂ ਕਿਸੇ ਦਾ ਕਰਦਾ ਨਹੀਂ ਆ, ਠੀਕ ਆ ਨਾ।
ਬਾਕੀ ਇੱਕ ਗੱਲ ਆ ਕਿ ਜਿੰਨਾ ਢਿੱਲੋਂ ਵੀਰ ਇਸ ਕੰਮ ਵੱਲ ਧਿਆਨ ਦੇ ਰਿਹਾ ਨਾ, ਇਹ ਕੰਮ ਨੂੰ ਵਧਾ ਰਿਹਾ, ਮਤਲਬ ਹਰ ਇੱਕ ਦੀ ਸੁਣ ਰਿਹਾ, ਗਾਵਾਂ ਗੱਭਣ ਉਹਦੇ ਕਹਿਣ ਮੁਤਾਬਕ ਜਿੱਦਾਂ ਆਪਣ ਵੀਰ ਨੂੰ ਨੌਲੇਜ ਆ, ਹੈ ਨਾ, ਉਸ ਪੱਧਰ 'ਤੇ ਵੀਰ ਨੂੰ ਆਪਾਂ ਵੀਡੀਓ ਵੇਖਦੇ ਹਾਂ, ਕੋਈ ਵਿਊ ਨਹੀਂ ਐਡੇ ਚੰਗੇ ਆ ਰਹੇ, ਹੈ ਨਾ। ਕੋਈ ਖੈਰ ਕੋਈ ਸ਼ਾਇਦ ਵੀਡੀਓ ਲਾਈਕ ਨਹੀਂ ਕਰਦਾ, ਕੋਈ ਸ਼ੇਅਰ ਨਹੀਂ ਅੱਗੇ ਕਰਦਾ, ਹੈ ਨਾ। ਇਸ ਗੱਲ ਬਹੁਤ ਜ਼ਿਆਦਾ ਜਿਹੜਾ ਨਾ ਕਿਸੇ ਟਾਈਮ 'ਤੇ ਮਤਲਬ ਕਿ ਚੰਗਾ ਮਤਲਬ ਪ੍ਰਭਾਵ ਪਊਗਾ ਇਸ ਗੱਲ ਦਾ, ਪੁੰਨ ਲੱਗੂਗਾ ਕਿ ਮਤਲਬ ਕਿ ਮਾਸਟਰ ਢਿੱਲੋਂ ਵੀਰ ਨੂੰ, ਹੈ ਨਾ। ਕਿਉਂਕਿ ਵੀਰ ਇਹਨਾਂ ਨੂੰ ਡਾਂਗਾਂ ਤੋਂ ਵੀ ਬਚਾ ਰਿਹਾ ਵਹਿੜਾਂ ਨੂੰ, ਨਹੀਂ ਤਾਂ ਬਹੁਤ ਸੜਕਾਂ 'ਤੇ ਇਹੋ ਜਿਹੀਆਂ ਰੁਲਦੀਆਂ ਫਿਰਦੀਆਂ ਅੱਕ ਕੇ। ਨਹੀਂ ਯਾਰ, ਹੋਰ ਕਰੇ ਵੀ ਕੋਈ ਕੀ, ਮਜਬੂਰ ਹੁੰਦਾ ਵਾ ਕੋਈ ਛੱਡਣ ਵਾਸਤੇ, ਜੀਅ ਤਾਂ ਕਿਸੇ ਦਾ ਕਰਦਾ ਨਹੀਂ ਆ, ਠੀਕ ਆ ਨਾ। ਬਾਕੀ ਇੱਕ ਗੱਲ ਆ ਕਿ ਜਿੰਨਾ ਢਿੱਲੋਂ ਵੀਰ ਇਸ ਕੰਮ ਵੱਲ ਧਿਆਨ ਦੇ ਰਿਹਾ ਨਾ, ਇਹ ਕੰਮ ਨੂੰ ਵਧਾ ਰਿਹਾ, ਮਤਲਬ ਹਰ ਇੱਕ ਦੀ ਸੁਣ ਰਿਹਾ, ਗਾਵਾਂ ਗੱਭਣ ਉਹਦੇ ਕਹਿਣ ਮੁਤਾਬਕ ਜਿੱਦਾਂ ਆਪਣ ਵੀਰ ਨੂੰ ਨੌਲੇਜ ਆ, ਹੈ ਨਾ, ਉਸ ਪੱਧਰ 'ਤੇ ਵੀਰ ਨੂੰ ਆਪਾਂ ਵੀਡੀਓ ਵੇਖਦੇ ਹਾਂ, ਕੋਈ ਵਿਊ ਨਹੀਂ ਐਡੇ ਚੰਗੇ ਆ ਰਹੇ, ਹੈ ਨਾ। ਕੋਈ ਖੈਰ ਕੋਈ ਸ਼ਾਇਦ ਵੀਡੀਓ ਲਾਈਕ ਨਹੀਂ ਕਰਦਾ, ਕੋਈ ਸ਼ੇਅਰ ਨਹੀਂ ਅੱਗੇ ਕਰਦਾ, ਹੈ ਨਾ। ਇਸ ਗੱਲ ਆਪਾਂ ਸਾਰਿਆਂ ਵੀਰਾਂ ਦਾ ਆਪਣਾ ਫਰਜ਼ ਬਣਦਾ ਕਿ ਜੇ ਆਪਣਾ ਵੀਰ ਭਰਾ ਕੋਈ ਚੰਗਾ ਡਾਕਟਰ ਕੰਮ ਕਰਦਾ ਤਾਂ ਉਸਨੂੰ ਆਪਾਂ ਉਸ ਨੂੰ ਆਪਣਾ ਉਹਦੇ ਕੰਮ ਨੂੰ ਆਪਾਂ ਵਧਾਈਏ, ਐਪਰੀਸ਼ੀਏਟ ਕਰੀਏ ਉਹਨੂੰ, ਵੀ ਉਹਨੂੰ ਆਪਣੇ ਮਨ 'ਚ ਉਹਦਾ ਹੋਰ ਜਜ਼ਬਾ ਆਵੇ, ਹੋਰ ਮਤਲਬ ਕਿ ਵਧੀਆ ਤਰੀਕੇ ਨਾਲ ਕੰਮ ਕਰੇ, ਜ਼ਿਆਦਾ ਤੋਂ ਜ਼ਿਆਦਾ ਆਪਣਾ ਨੈਟਵਰਕ ਵੀਰ ਫੈਲਾਵੇ, ਹੈ ਨਾ, ਵਧੇ ਉਸਦਾ ਕੰਮ। ਬਾਕੀ ਜਦੋਂ ਮੈਂ ਵੀ ਫੇਸਬੁੱਕ 'ਤੇ ਵੀ ਵੇਖ ਕੇ ਮੈਂ ਇੱਕ ਡਾਕਟਰ ਕਾਫੀ ਫੇਮਸ, ਚਲੋ ਆਪਾਂ ਉਹਦਾ ਨਾਂ ਤਾਂ ਵੀਰ ਦਾ ਨਹੀਂ ਲੈਣਾ, ਉਸਨੇ ਆਪਣੇ ਨਾਲ ਫੋਨ 'ਤੇ ਗੱਲ ਕੀਤੀ, ਚਲੋ ਗੱਲ ਭਾਵੇਂ ਕੀਤੀ, ਚਲੋ ਟਾਈਮ 'ਤੇ ਉਹਨੇ ਵੀ ਆਪਣੇ ਲਈ ਕੱਢਿਆ, ਹੈ ਨਾ। ਪਰ ਉਸਨੇ ਵੀ ਆਪਾਂ ਨੂੰ ਜੋ ਦਵਾਈਆਂ ਸੈਂਡ ਕਰਤੀਆਂ, ਫਿਰ ਸੈਂਡ 'ਤੇ ਦਵਾਈਆਂ ਕਰ ਦਿੱਤੀਆਂ। ਫਿਰ ਆਪਾਂ ਚਲੋ ਮੈਡੀਕਲ 'ਤੇ ਜਾ ਕੇ ਦਵਾਈਆਂ ਉਹ ਲੈ ਵੀ ਆਂਦੀਆਂ ਇਸੇ ਗਾਂ ਵਾਸਤੇ। ਫਿਰ ਉਹ ਜਦੋਂ ਆਪਾਂ ਪੁੱਛਣਾ ਸੀ ਵੀ ਕਿੱਦਾਂ ਇਹਨੂੰ ਇਹਦਾ ਦੇਣੀਆਂ ਸ਼ੁਰੂ ਕਰੀਏ, ਫਿਰ ਚਾਰ ਦਿਨ ਡਾਕਟਰ ਸਾਹਿਬ ਨੇ ਉਹਨਾਂ ਨੇ ਫੋਨ ਹੀ ਨਹੀਂ ਚੁੱਕਿਆ। ਜੇ ਫੋਨ ਚੁੱਕਿਆ ਚੁੱਕਿਆ ਗੱਲ ਹੋਈ, ਫਿਰ ਇੱਕ ਹਜ਼ਾਰ ਦੱਸਤਾ, ਚਲੋ ਆਪਾਂ ਦਿੰਦੇ ਰਹੇ ਹਾਂ। ਉਹਦੇ ਮੁਤਾਬਕ ਉਸਦੇ ਉਹ ਦੇਣ ਦੇ ਬਾਵਜੂਦ ਵੀ ਇਹ ਗਾਂ ਜਿਹੜੀ ਸੀ ਫਿਰ ਦਵਾਈ ਭਰਾ ਕੇ ਗੱਭਣ ਕਰਾਈ, ਫਿਰ ਰਿਪੀਟ ਕਰ ਗਈ। ਅਤੇ ਸੋ ਗੱਲ ਐਵੇਂ ਆ ਕਿ ਬਾਅਦ 'ਚ ਫਿਰ ਆਪਾਂ ਉਹਨੂੰ ਫੋਨ ਕੀਤਾ ਡਾਕਟਰ ਸਾਹਿਬ ਨੂੰ ਕਿ ਵੀਰ ਜੀ ਗਾਂ ਤੁਸੀਂ ਜਿੱਦਾਂ ਦਵਾਈ ਦੱਸੀ ਆ, ਆਪਾਂ ਉਸੇ ਤਰ੍ਹਾਂ ਆਪਣੇ ਦਵਾਈ ਇਸਤੇਮਾਲ ਕੀਤੀ ਆ ਅਤੇ ਗਾਂ ਆਪਣੀ ਗੱਭਣ ਨਹੀਂ ਰਹੀ। ਉਹਨਾਂ ਬਾਅਦ ਵਿੱਚ ਕਹਿ ਦਿੱਤਾ ਕਿ ਤੁਹਾਥੋਂ ਦਵਾਈ ਨਹੀਂ ਸਹੀ ਤਰ੍ਹਾਂ ਦਿੱਤੀ ਗਈ। ਫਿਰ ਆਪਾਂ ਆਖਿਆ ਤੁਹਾਨੂੰ ਜਿਹੜੀਆਂ ਅਸੀਂ ਦਵਾਈਆਂ ਲਿਆਂਦੀਆਂ ਵਾ, ਤੁਹਾਨੂੰ ਜਿਹੜੀਆਂ ਤੁਸੀਂ ਦੱਸੀਆਂ ਉਹੀ ਆਪਾਂ ਸੇਮ ਦਵਾਈਆਂ ਲਿਆਂਦੀਆਂ। ਉਹਨਾਂ ਦੀ ਵੀਡੀਓ ਵੀ ਆਪਾਂ ਵੀਰ ਉਸ ਡਾਕਟਰ ਨੂੰ ਪਾਈ।
ਅਤੇ ਬਾਅਦ ਵਿੱਚ ਕਹਿੰਦਾ ਕਿ ਚਲੋ ਮੈਂ ਹੋਰ ਕੋਈ ਹੋਰ ਕਾਰਨ ਹੋ ਸਕਦਾ ਵਾ, ਮੈਂ ਜਦੋਂ ਤੁਹਾਡੇ ਉਹ ਵੀਰ ਹੋਰ ਜ਼ਿਲ੍ਹੇ ਦਾ, ਆਪਣੇ ਤਰਨ ਤਾਰਨ ਦਾ ਨਹੀਂ, ਕਹਿੰਦਾ ਕਿ ਮੈਂ ਆਊਂਗਾ, ਜਦੋਂ ਮੈਂ ਆਊਂਗਾ ਤਾਂ ਫਿਰ ਤੁਹਾਨੂੰ ਫੋਨ ਕਰੂੰਗਾ, ਫਿਰ ਮੈਂ ਆਪ ਚੈੱਕ ਕਰਕੇ ਜਾਊਂਗਾ ਗਾਂ ਨੂੰ ਵੀ ਕੀ ਪ੍ਰੋਬਲਮ ਆ ਜਾਂ ਕੀ ਨਹੀਂ। ਚਲੋ ਉਹ ਵੀਰ 'ਤੇ ਆਉਣਾ ਤਾਂ ਕੀ ਸੀ ਉਦੋਂ, ਚਲੋ ਫੋਨ ਕੱਟ ਕੇ ਖਹਿੜਾ ਛਡਵਾ ਗਿਆ ਅਤੇ ਆਉਣਾ ਨਾ ਕੀ, ਨਾ ਕੋਈ ਫੋਨ ਲਾਇਆ, ਨਾ ਅੱਜ ਤੱਕ ਕੋਈ ਗੱਲਬਾਤ। ਅਤੇ ਢਿੱਲੋਂ ਵੀਰ ਨਾਲ ਸੰਪਰਕ ਹੋਇਆ ਅਤੇ ਇਹਨਾਂ ਦੇ ਕੋਈ ਆ ਕੇ ਵੀ ਨਹੀਂ ਦੱਸ ਆਪਣੇ ਕੋਲ ਇੱਥੇ ਚੈੱਕਅਪ ਕੀਤਾ, ਫੋਨ 'ਤੇ ਬਸ ਜਿੱਦਾਂ ਦੱਸਤਾ ਉਹਦੇ ਮੁਤਾਬਕ ਹੀ ਕੰਮ ਕਰਤਾ। ਅਤੇ ਜਦੋਂ ਆਪਾਂ ਢਿੱਲੋਂ ਸਾਹਿਬ ਨੇ ਇਸ ਦਾ ਇਲਾਜ ਕੀਤਾ ਨਾ, ਟਰੀਟਮੈਂਟ ਕਰਤਾ, ਉਹਦੇ ਮੁਤਾਬਕ ਉਸੇ ਤੋਂ ਪਹਿਲੀ ਵਾਰੀ ਆਪਾਂ ਸੀਮਨ ਲਵਾਤਾ ਅਤੇ ਪਹਿਲੀ ਵਾਰੀ ਗਾਂ ਜਿਹੜੀ ਕਨਸੀਵ ਕਰ ਗਈ। ਨਹੀਂ ਤਾਂ ਇੱਕੀਆਂ ਦਿਨਾਂ ਬਾਅਦ ਹੀ ਵਾਰ-ਵਾਰ ਰਿਪੀਟ ਕਰੀ ਜਾਂਦੀ ਸੀ, ਇੱਕੀਆਂ ਦਿਨਾਂ ਬਾਅਦ ਹੀ ਰਿਪੀਟ ਕਰੀ ਜਾਂਦੀ। ਬਾਕੀ ਬਹੁਤ ਧੰਨਵਾਦ ਆ ਢਿੱਲੋਂ ਸਾਹਿਬ ਦਾ ਕਿ ਢਿੱਲੋਂ ਸਾਹਿਬ ਇੱਕ ਤੁਸੀਂ ਸਾਡੀ ਗਾਂ ਤੇ ਚਲੋ ਬਣਾ ਦਿੱਤੀ ਜੇ, ਬਾਕੀ ਇਹ ਵੀ ਇਹਨੂੰ ਤੁਸੀਂ ਡਾਂਗਾਂ ਤੋਂ ਵੀ ਬਚਾ ਦਿੱਤਾ। ਠੀਕ ਹੈ ਨਾ, ਤੁਹਾਡਾ ਬਹੁਤ ਬਹੁਤ ਢਿੱਲੋਂ ਸਾਹਿਬ ਧੰਨਵਾਦ ਆ, ਸਲੂਟ ਆ ਤੁਹਾਨੂੰ, ਬਹੁਤ ਬਹੁਤ ਤੁਹਾਡਾ ਧੰਨਵਾਦ, ਦਿਲੋਂ ਧੰਨਵਾਦ ਆ ਭਰਾਵਾ ਭਰਾ ਦਾ। ਬਾਕੀ ਚਲੋ ਹੁਣ ਇਹ ਢਾਈਆਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਜਦੋਂ ਇਹ ਗਾਂ ਸੂਊਗੀ ਉਦੋਂ ਹੀ ਇਹਦੀ ਵੀਡੀਓ ਬਣਾ ਕੇ ਸਾਰੇ ਵੀਰਾਂ ਨਾਲ ਕਨਫਰਮ ਕਰਾਂਗੇ ਕਰਾਂ ਵੀ ਆਹ ਗਾਂ ਸੂਪੀ ਆ, ਉਹੀ ਗਾਂ ਵਾ, ਅੱਜ ਇਹਨੂੰ ਢਾਈ ਮਹੀਨੇ ਦੀ ਗੱਭਣ ਆ। ਅਤੇ ਬਾਕੀ ਇਹ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਮੇਰੇ ਭਰਾ, ਕਿਉਂਕਿ ਇਸ ਨਾਲ ਮਾਸਟਰ ਢਿੱਲੋਂ ਦਾ ਹੌਸਲਾ ਵੱਧਦਾ ਵਾ, ਹੈ ਨਾ, ਆਹ ਗੱਲ ਆ। ਬਾਕੀ ਸਾਰਿਆਂ ਵੀਰਾਂ ਦਾ ਧੰਨਵਾਦ ਬਹੁਤ ਬਹੁਤ, ਸਪੈਸ਼ਲ ਮਾਸਟਰ ਢਿੱਲੋਂ ਵੀਰ ਦਾ। ਓਕੇ ਜੀ, ਸਤਿ ਸ਼੍ਰੀ ਅਕਾਲ। ਗੱਲ ਵੱਲ ਆਪਾਂ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ, ਹੈ ਨਾ। ਆਪਾਂ ਵੇਖਦੇ ਹਾਂ ਵੀ ਜਿੱਦਾਂ ਆਪਾਂ ਨੂੰ ਕੋਈ ਔਫਰ ਮਿਲ ਜਾਂਦਾ ਵਾ, ਔਫਰ 'ਤੇ ਕਾਹਦਾ ਹੁੰਦਾ ਵੈਸੇ, ਉਹ ਉਹਨਾਂ ਦਾ ਲਾਲਚ ਹੁੰਦਾ ਵਾ। ਆਪਾਂ ਫੋਨ 'ਤੇ ਗਰੁੱਪਾਂ 'ਚ ਵੇਖਦੇ ਹਾਂ, ਮੈਸੇਜ ਆਪਾਂ ਨੂੰ ਆਉਂਦੇ ਆ ਕਿ ਆਹ ਵੀਡੀਓ ਸ਼ੇਅਰ ਕਰ ਦਿਓ, ਗਾਂਹ ਦੀ ਗਾਂਹ ਗਰੁੱਪਾਂ 'ਚ ਸ਼ੇਅਰ ਕਰ ਦਿਓ, ਤੁਹਾਨੂੰ ਇੰਨੇ ਦਾ ਰੀਚਾਰਜ ਫ੍ਰੀ ਹੋ ਜਾਊਗਾ, ਅਡਾਨੀ ਵੱਲੋਂ ਫ੍ਰੀ ਔਫਰ ਆਇਆ ਵਾ, ਇਸ ਨੂੰ ਤੁਸੀਂ ਸ਼ੇਅਰ ਕਰ ਦਿਓ। ਆਪਾਂ ਕਿੰਨੇ ਕਿੰਨੇ ਗਰੁੱਪਾਂ 'ਚ ਦਸਾਂ ਦਸਾਂ ਗਰੁੱਪਾਂ 'ਚ ਤੱਕ ਆਪਾਂ ਸ਼ੇਅਰ ਕਰਦੇ ਹਾਂ, ਵੀਹਾਂ ਵੀਹਾਂ ਬੰਦਿਆਂ ਨੂੰ ਸ਼ੇਅਰ ਕਰਦੇ ਹਾਂ ਗਾਂਹ ਦੀ ਗਾਂਹ, ਹੈ ਨਾ। ਉਹ ਜਦ ਕਿ ਹੁੰਦਾ ਸਾਰਾ ਕੁਝ ਉਹ ਫੇਕ ਆ। ਅਤੇ ਆਹ ਜੋ ਰੀਅਲ ਕੰਮ ਆ, ਇਹਨੂੰ ਆਪਾਂ ਸ਼ੇਅਰ ਨਹੀਂ ਕਰਦੇ। ਸੋ ਮੇਰੇ ਭਰਾ ਬੁਰਾ ਨਾ ਮੰਨਿਓ ਇਸ ਗੱਲ ਨੂੰ, ਆਪਾਂ ਜੋ ਕਿਹਾ ਵਾ। ਸੋ ਇਹਨੂੰ ਕਹਿਣ ਦਾ ਭਾਵ ਕਿ ਇਸ ਗੱਲ ਨੂੰ ਇਹਨੂੰ ਆਪਾਂ ਵੀਡੀਓ ਨੂੰ ਸ਼ੇਅਰ ਕਰਨਾ ਚਾਹੀਦਾ ਵਾ। ਆਪਾਂ ਹੋਰਨਾਂ ਦੀਆਂ ਤੇ ਆਪਣਾ ਰੀਚਾਰਜ ਕਰਾਉਣ ਵਾਸਤੇ ਆਪਾਂ ਵੇਖੋ ਤਰ੍ਹਾਂ ਤਰ੍ਹਾਂ ਦੇ ਗਾਂਹ ਗਰੁੱਪਾਂ 'ਚ ਸ਼ੇਅਰ ਕਰੀ ਜਾਂਦੇ, ਹੁੰਦਾ ਕੁਝ ਨਹੀਂ, ਉਹ ਸਾਰਾ ਕੁਝ ਫੇਕ ਹੁੰਦਾ। ਅਤੇ ਆਹ ਜੋ ਰੀਅਲ ਤੁਹਾਡੇ ਸਾਹਮਣੇ ਰਿਜ਼ਲਟ ਆ, ਇਹਨੂੰ ਆਪਾਂ ਅਗਾਂਹ ਸ਼ੇਅਰ ਨਹੀਂ ਕਰ ਰਹੇ, ਹੈ ਨਾ। ਸੋ ਇਹਨੂੰ ਵੀ ਆਪਾਂ ਨਾਲ ਫਰਜ਼ ਬਣਦਾ ਕਿ ਆਪਾਂ ਸ਼ੇਅਰ ਕਰੀਏ, ਕਿਉਂਕਿ ਢਿੱਲੋਂ ਵੀਰ ਕੋਈ ਪੈਸਾ ਨਹੀਂ ਲੈ ਰਿਹਾ। ਨਹੀਂ ਤੇ ਆਪਾਂ ਨੂੰ ਕਹਿ ਵੀ ਸਕਦਾ, ਜਦੋਂ ਆਪਾਂ ਗੱਲ ਕਰਦੇ ਹਾਂ ਵੀ ਹਾਂ ਵੀ ਆਪਣੀ ਇੱਦਾਂ ਗਾਂ ਵਾ, ਆਪਾਂ ਨੂੰ ਵੀਰ ਕਹਿ ਵੀ ਸਕਦਾ ਵੀ ਹਾਂ ਮੇਰੇ ਕਹਿਣ 'ਤੇ ਆਹ ਇਲਾਜ ਕਰ ਦਿਓ ਅਤੇ ਤੁਸੀਂ ਜਦੋਂ ਤੁਹਾਡੀ ਗੱਭਣ ਹੋ ਗਈ ਜਾਂ ਮੈਨੂੰ ਇੰਨੇ ਪੈਸੇ ਦੇ ਦਿਓ, ਵੀਰ ਕਹਿ ਵੀ ਸਕਦਾ। ਹਾਲਾਂਕਿ ਇਹੋ ਜਿਹੀ ਗੱਲ ਵੀਰ ਦੇ ਲਾਗੇ ਬੰਨੇ ਵੀ ਨਹੀਂ ਆ ਕੋਈ ਪੈਸੇ ਪੈਸੇ ਵਾਲੀ, ਪਰ ਆਪਾਂ ਕਹਿ ਆਪਣਾ ਤੁਹਾਨੂੰ ਇਹ ਗੱਲ ਕਹਿ ਰਿਹਾ ਵੀ ਵੀਰ ਮੰਗ ਸਕਦਾ ਵਾ ਪੈਸੇ ਅਤੇ ਆਪਾਂ ਦੇ ਵੀ ਸਕਦੇ ਹਾਂ। ਆਪਾਂ ਸੋਚਦੇ ਹਾਂ ਹੁਣ ਆਪਣਾ ਮੇਰਾ ਵੇਖੋ ਕਿੰਨੇ ਪੈਸੇ ਲੱਗ ਗਏ ਆ, ਡਾਕਟਰਾਂ ਕੋਲ ਇਲਾਜ ਕਰਾਇਆ, ਟੀਕੇ ਭਰਾ ਭਰਾ ਕੇ, ਦਵਾਈਆਂ ਭਰਾ ਭਰਾ ਕੇ ਕਿੰਨੇ ਪੈਸੇ ਲੱਗ ਗਏ, ਹੈ ਨਾ। ਅਤੇ ਆਪਾਂ ਫਿਰ ਵੀ ਆਖਣਾ ਸੋਚਦੇ ਚੱਲ ਯਾਰ ਦੋ ਚਾਰ ਸੌ ਹਜ਼ਾਰ ਕੋਈ ਲੈ ਵੀ ਜਾਊ ਅਤੇ ਆਪਣੀ ਗਾਂ ਗੱਭਣ ਹੋਣੀ ਚਾਹੀਦੀ ਆ। ਅਤੇ ਵੀਰ ਇਹੋ ਜਿਹਾ ਪੈਸਿਆਂ ਵਾਲਾ ਦਾ ਕੋਈ ਮਸਲਾ ਨਹੀਂ, ਫਰੀ ਆਫ ਕੋਸਟ ਵੀਰ ਕੰਮ ਕਰ ਰਿਹਾ, ਜਿੰਨੇ ਮਰਜ਼ੀ ਫੋਨ ਕਰੋ, ਕਿਉਂਕਿ ਵੀਰ ਬਿਜੀ ਵੀ ਹੁੰਦਾ ਵਾ, ਡਾਕਟਰੀ ਲਾਈਨ ਦੇ ਵਿੱਚ ਸਾਰਾ ਦਿਨ ਬਿਜੀ ਰਹਿੰਦਾ, ਫਿਰ ਵੀ ਫੋਨ ਚੁੱਕ ਕੇ ਗੱਲ ਕਰਨਾ ਬੜੀ ਤਕੜੀ ਗੱਲ ਆ। ਸੋ ਕਹਿਣ ਦਾ ਭਾਵ ਕਿ ਮਤਲਬ ਕਿ ਸ਼ੇਅਰ ਕਰਿਆ ਕਰੋ ਭਰਾ ਨੂੰ, ਫਰੀ ਆਫ ਕੋਸਟ ਆਪਣਾ ਭਰਾ ਕੰਮ ਕਰ ਰਿਹਾ। ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ। ਤੇ ਬਹੁਤੀ ਗੱਲ ਨਹੀਂ ਕਰਨੀ ਆਪਾਂ, ਤੁਸੀਂ ਵੀਡੀਓ ਦੇਖੀ ਹੈ, ਕਲਿੱਪ ਤਰਨਤਾਰਨ ਏਰੀਏ 'ਚੋਂ ਆਈ ਹੈ ਵੀਡੀਓ ਫੇਰ। ਤਾਂ ਤੁਹਾਡੇ ਭਰਾ ਨੇ ਵਾਅਦਾ ਕੀਤਾ ਕਿ ਆਪਾਂ ਹਰੇਕ ਫਾਰਮਰ ਦੇ ਨਾਲ ਖੜਾਂਗੇ, ਸਪੋਰਟ ਕਰਾਂਗੇ, ਤੇ ਆਪਾਂ ਕਰ ਵੀ ਰਹੇ ਹਾਂ ਤੇ ਆਪਾਂ ਖੜ੍ਹ ਵੀ ਰਹੇ ਹਾਂ। ਬਾਕੀ ਤੁਸੀਂ ਸਾਰੀ ਗੱਲ ਵੀਡੀਓ 'ਚ ਸੁਣ ਲਈ ਹੋਈ ਆ, ਮੈਨੂੰ ਦੱਸਣ ਦੀ ਲੋੜ ਨਹੀਂ। ਉਹ ਵੀਰ ਨੇ ਆਪਾਂ ਗੱਲ ਕੀਤੀ ਇੱਕ ਕਿ ਆਂਦਾ ਸੀ ਨਾ ਲਾਈਕ ਨਾ ਵਿਊ, ਚੰਗੀ ਚੀਜ਼ ਨੂੰ ਕਿੰਨੇ ਕਰਨੇ ਆ ਯਾਰ ਲਾਈਕ ਵਿਊ ਤੇ ਬਲੌਗਰਾਂ ਨੂੰ ਆ ਜਿਹੜੇ ਜਨਾਨੀਆਂ ਦਿਖਾ ਰਹੇ ਨੇ ਆਪਣੀਆਂ। ਸੱਚੀ ਗੱਲ ਕਰਦਾ ਪਿਆ ਤੁਹਾਡੇ ਨਾਲ, ਠੀਕ ਹੈ ਨਾ। ਸਾਨੂੰ ਥੋੜ੍ਹਾ ਆਉਣੇ ਆ ਜਿਹੜੇ ਕੇਦੀ ਕਿ ਫਾਰਮਰ ਦੇ ਨਾਲ ਖੜ੍ਹ ਰਹੇ ਆ ਜਾਂ ਸਪੋਰਟ ਕਰ ਰਹੇ ਨੇ, ਠੀਕ ਹੈ ਨਾ। ਗੰਦ ਨੂੰ ਵਿਊ ਆ ਰਹੇ ਇੰਸਟਾ 'ਤੇ, ਜਿਹੜੇ ਨੰਗੇ ਨੱਚਦੇ ਉਹਨਾਂ ਨੂੰ ਵਿਊ ਆ ਰਹੇ ਆ, ਸਾਨੂੰ ਕਿੰਨੇ ਕਰਨੇ ਵਿਊ ਯਾਰ, ਜਿੰਨਾ ਮਰਜ਼ੀ ਜ਼ੋਰ ਲਾਈ ਜਾਓ। ਬਾਕੀ ਸਾਡੀ ਸੇਵਾ ਲਾਈ ਉਹਨੇ, ਆਪਾਂ ਵੀਡੀਓ ਦੀ ਲੜੀ ਬੰਨੀ ਰੱਖਣੀ ਆ, ਸਪੈਸ਼ਲਿਸਟ ਇੱਕ ਬਣਾ ਕੇ ਤੁਹਾਡੇ ਭਰਾ ਨੇ ਰੱਖਣੀ ਆ ਅਤੇ ਆਉਂਦੀਆਂ ਰਹਿਣੀਆਂ ਵੀਡੀਓ। ਬਾਕੀ ਤੁਹਾਡਾ ਫਰਜ਼ ਹੈ, ਆਪਾਂ ਨੂੰ ਬਾਰ-ਬਾਰ ਕਹਿਣ ਦੀ ਲੋੜ ਨਹੀਂ ਭਰਾਵੋ, ਲਾਈਕ ਕਰਨਾ, ਠੀਕ ਨਾ, ਚੰਗੀ ਲੱਗਦੀ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਕਿ ਤਾਂ ਕਿ ਕਿੱਦਾਂ ਭਲਾ ਹੋ ਜੇ ਮੇਰਾ ਭਰਾ, ਠੀਕ ਹੈ ਨਾ, ਭਲਾ ਹੋ ਜੇ। ਇਹ ਵੀਰ ਦੀ ਵੀਡੀਓ ਦੇਖੀ ਵੀ ਭਲਾ ਹੋਇਆ ਇੱਕ ਯਾਰ, ਮੈਂ ਇਹਨੂੰ ਜਾਣਦਾ ਨਹੀਂ, ਫੇਸ ਟੂ ਫੇਸ ਵੀਰ ਨੂੰ ਮਿਲਿਆ ਨਹੀਂ, ਪਰ ਇਹ ਆਪਣਾ ਇੱਕ ਫਰਜ਼ ਸਮਝ ਕੇ ਵੀਡੀਓ ਪਾਉਂਦੇ ਨੇ ਲੋਕ। ਜੇ ਆਪਾਂ ਖੜ੍ਹੇ ਹਾਂ ਤਾਂ ਨਾਲ ਖੜ੍ਹ ਜਾਂਦੇ ਨੇ। ਚੰਦ ਲੋਕ ਹੈਗੇ ਤੁਹਾਡੇ ਭਰਾ ਨਾਲ ਖੜ੍ਹਦੇ ਨੇ, ਸਪੋਰਟਰ ਹੈ ਵੀ ਨੇ ਫਾਰਮਰ ਜਿਹੜੇ ਖੜ੍ਹਦੇ ਨੇ, ਜਿਹੜੇ ਪਿਆਰ ਕਰਦੇ ਨੇ, ਸਪੋਰਟ ਕਰਦੇ ਨੇ, ਜਿਨ੍ਹਾਂ ਦੇ ਚੰਦ ਕੁ ਲਾਈਕ ਹੁੰਦੇ ਨੇ, ਪਿਆਰ ਕਰਦੇ ਨੇ ਭਰਾਵੋ। ਬਾਕੀ ਤੁਹਾਡਾ ਵੀ ਫਰਜ਼ ਬਣਦਾ ਯਾਰ, ਸਾਰੀਆਂ ਵੀਡੀਓ ਚੈੱਕ ਕਰਿਓ, ਨਵੇਂ ਚੈਨਲ 'ਤੇ ਆਏ ਤਾਂ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰਿਓ। ਅਤੇ ਮੇਰੇ ਭਰਾ ਜਿਹਨੂੰ ਲੋੜ ਹੈ ਕਮੈਂਟਾਂ 'ਚ ਨੰਬਰ ਮੇਰਾ ਲੈ ਸਕਦਾ, ਉਹਨਾਂ ਨੂੰ ਗਾਈਡ ਕਰੂੰਗਾ ਆਪਣੇ ਤਰੀਕੇ ਨਾਲ, ਮੇਰੇ ਉਹਦੇ ਬਖਸ਼ੇ ਹੋਏ ਤਰੀਕੇ ਨੇ, ਦਿਮਾਗ ਆ ਜਿਹਦੇ ਨਾਲ ਮੈਂ ਚੱਲਦਾ ਵਾਂ।
ਆਪਣੇ ਐਕਸਪੈਰੀਮੈਂਟ ਨੇ, ਮੈਨੂੰ ਕਿਸੇ ਨੇ ਸਿਖਾਇਆ ਹੋਇਆ ਨਹੀਂ ਕੁਝ ਵੀ, ਸਿਰਫ ਉਹਨੇ ਮੱਤ ਬਖਸ਼ੀ ਆ ਅਤੇ ਉਹਦੀ ਜਿਹੜੀ ਮੱਤ ਬਖਸ਼ੀ ਆ ਉਹ ਉਹੋ ਹੀ ਆਪਾਂ ਫਾਰਮਰ ਦੇ ਨਾਲ ਖੜ੍ਹ ਰਹੇ ਹਾਂ, ਗਾਈਡ ਕਰ ਰਹੇ ਹਾਂ ਅਤੇ ਇੱਦਾਂ ਹੀ ਰਿਜ਼ਲਟ ਮਿਲ ਰਹੇ ਆ। ਕਹਿਣ ਦਾ ਮਤਲਬ ਕਿ ਮੁੱਕਦੀ ਗੱਲ, ਉਹਦੀ ਕਿਰਪਾ ਜੇ ਸਾਰੀ, ਕੋਈ ਜੜੀ ਬੂਟੀ ਨਹੀਂ ਇਹਦੇ ਵਿੱਚ। ਬਾਕੀ ਤੂੰ ਭਰਾ ਦੀ ਗੱਲਬਾਤ ਸੁਣੀ ਲਈ ਹੋਣੀ ਆ ਅਤੇ ਚੰਗੀ ਲੱਗੀ ਕਮੈਂਟਾਂ 'ਚ ਦੱਸ ਦਿਓ ਭਰਾ ਬਾਰੇ ਜੋ ਵੀ ਆ, ਹੈ ਨਾ। ਲਾਈਕ ਜ਼ਰੂਰ ਕਰ ਦਿਓ ਅਤੇ ਕਿਵੇਂ ਲੱਗੀ ਵੀਡੀਓ ਵੀ ਜ਼ਰੂਰ ਦੱਸਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।